ਇੱਥੋਂ ਫਿਰ ਅੱਗੇ ਸ਼ੁਰੂ ਕਰਦੇ ਹਾਂ। ਖਿਮਾ। ਕਿਸੇ ਪੁਰਸ਼ ਦੇ ਨਾਲ ਨਾਰਾਜ਼ਗੀ ਹੋਵੇ ਜਾਂ ਕਿਸੇ ਦੇ ਕੁਚੱਜੇ ਕੰਮ ਨੂੰ ਦੇਖ ਕੇ ਮਨ ਵਿੱਚ ਗੁੱਸਾ ਆਇਆ ਹੋਵੇ ਜਾਂ ਕਿਸੇ ਜੀਵ ਦੇ ਉੱਤੇ ਕ੍ਰੋਧਵਾਨ ਹੋ ਕੇ ਸ਼ਸਤਰ ਚਲਾਉਣ ਲੱਗਾ ਹੋਵੇ, ਐਸੇ ਸਮੇਂ ਹਰ ਪ੍ਰਕਾਰ ਦੇ ਗੁੱਸੇ ਨੂੰ ਦੂਰ ਕਰਕੇ ਜੋ ਜੀਵ ਉੱਪਰ ਮਿਹਰਬਾਨੀ ਕਰਨੀ ਹੈ, ਉਸ ਦਾ ਨਾਮ ਖਿਮਾ ਹੈ। ਕਿਸੇ ਜੀਵ ਕੋਲੋਂ ਕਿਸੇ ਪ੍ਰਕਾਰ ਦੀ ਕੋਈ ਗਲਤੀ ਹੋ ਗਈ ਹੋਵੇ ਤਾਂ ਉਸ ਗਲਤੀ ਦੀ ਮਾਫ਼ੀ ਬੇਨਤੀ ਕਰਕੇ ਮੰਗਣ ਦਾ ਨਾਮ ਵੀ ਖਿਮਾ ਹੈ। ਯਥਾ ਮੈਂ ਭੁੱਲਾ ਜੀ, ਤੁਸੀਂ ਹੁਣ ਖਿਮਾ ਕਰੋ। ਈਸ਼ਵਰ ਨਿਰੰਕਾਰ ਦੀ ਰਚਨਾ ਹੀ ਐਸੀ ਹੈ ਕਿ ਉਸਨੇ ਆਪਣੀ ਰਚਨਾ ਵਿੱਚ ਬੇਅੰਤ ਰੰਗ ਦੀ ਦੁਨੀਆ ਰਚੀ ਹੈ। ਉਸ ਰਚਨਾ ਵਿੱਚੋਂ ਹੀ ਇੱਕ ਮਾਨਸ ਜਨਮ ਹੈ। ਇਸ ਜਨਮ ਵਿੱਚ ਵੀ ਕਰਮ ਅਨੁਸਾਰ ਕਈ ਰੰਗ ਦੇ ਜੀਵ ਹਨ। ਜੈਸੇ ਸਤਿਗੁਰੂ ਜੀ ਦੱਸਦੇ ਹਨ, ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਇੱਕ ਦਾਤੇ ਹਨ ਤੇ ਕਈ ਮੰਗਤੇ ਹਨ। ਇਹ ਸਭ ਵਾਹਿਗੁਰੂ ਦੇ ਅਚਰਜ ਚੋਜ ਹਨ। ਇੱਕ ਹੋਰ ਜਗ੍ਹਾ ਗੁਰੂ ਜੀ ਵਾਹਿਗੁਰੂ ਜੀ ਬੇਅੰਤਤਾ ਦਾ ਵਰਣਨ ਕਰਦੇ ਹਨ ਤੇ ਦੱਸਦੇ ਹਨ, ਇੱਕ ਤੁਝ ਹੀ ਕੀਏ ਰਾਜੇ, ਇਕਨਾ ਭੀਖ ਭਵਾਇਆ। ਸਾਹਿਬ ਕਲਗੀਧਰ ਜੀ ਆਪਣੀ ਬਾਣੀ ਵਿੱਚ ਇਉਂ ਉਚਾਰਨ ਕਰਦੇ ਹਨ, ਦੱਸਦੇ ਹਨ, ਕਤੂ ਸੁਚੇਤ ਹੋਈ ਕੇ ਚੇਤਨਾ ਕੋ ਚਾਰ ਕੀਓ, ਕਤਹੂ ਚਿੰਤਾ ਹੋਈ ਕੇ ਸੋਵਤ ਅਚੇਤ ਹੋ, ਕਤਹੂ ਭਿਖਾਰੀ ਹੋਏ ਕੇ ਮੰਗਤ ਫਿਰਤ ਭੀਖ, ਕਹੂ ਮਹਾਦਾਨ ਹੋਏ ਕੇ ਮੰਗਿਓ ਧਨ ਦੇਤ ਹੋ, ਕਹੂ ਮਹਾ ਰਾਜਨ ਕੋ ਦੀਜਤ ਅਨੰਤ ਦਾਨ, ਕਹੂ ਮਹਾਰਾਜਨ ਤੇ ਸਿਨ ਛਿਤ ਲੇਤ ਹੋ, ਕਹੂ ਵੇਦ ਰੀਤ ਕਹੂ ਤਾਂ ਸਿਉ ਵਿਪਰੀਤ, ਕਹੂ ਤ੍ਰਿਗੁਣ ਅਤੀਤ ਕਹੂ ਸਰਗੁਣ ਸਮੇਤ ਹੋ। ਸੋ ਵਾਹਿਗੁਰੂ ਬੇਅੰਤ ਰੰਗਾਂ ਵਿੱਚ ਵਰਤਦਾ ਹੈ ਤੇ ਬੇਅੰਤ ਕੌਤਕ ਕਰਦਾ ਹੈ। ਉਸ ਨੇ ਸਭਨਾਂ ਜੀਵਾਂ ਨੂੰ ਕਰਮਾਂ ਅਨੁਸਾਰ ਥਾਂ ਥਾਂ ਲਾਇਆ ਹੋਇਆ ਹੈ। ਸੋ ਹਰ ਇੱਕ ਜੀਵ ਨੂੰ ਚਾਹੀਏ ਕਿ ਜਿਹੜਾ ਜੀਵ ਸਾਤੋਂ ਛੋਟੇ ਹਨ, ਮਾੜੇ ਤੇ ਧਨ ਹੀਨ ਹਨ, ਉਹਨਾਂ ਤੋਂ ਸਦਾ ਖਿਮਾ ਰੱਖੀਏ ਤੇ ਉਹਨਾਂ ਦੀ ਸਹਾਇਤਾ ਕਰੀਏ। ਇਹ ਖਿਮਾ ਜਿੱਥੇ ਹੋਵੇ, ਉੱਥੇ ਹੋਰ ਸ੍ਰੇਸ਼ਟ ਗੁਣਾਂ ਵੀ ਸਦਾ ਸਾਥ ਰਹਿੰਦੇ ਹਨ ਤੇ ਖਿਮਾ ਇੱਕ ਵੱਡਾ ਸ਼ਸਤਰ ਹੈ ਜੋ ਕਿ ਕ੍ਰੋਧ ਚੰਡਾਲ ਨੂੰ ਮਾਰ ਲੈਂਦਾ ਹੈ। ਕ੍ਰੋਧ ਤੋਂ ਦੂਰ ਕਰਨ ਵਾਲਾ ਵੱਡਾ ਸ਼ਸਤਰ ਖਿਮਾ ਹੀ ਹੈ। ਇਸੀ ਵਾਸਤੇ ਸਤਿਗੁਰੂ ਜੀ ਨੇ ਬੇਅੰਤ ਜੀਵਾਂ ਪਰ ਖਿਮਾ ਕੀਤੀ ਤੇ ਕੌਡੇ ਰਾਖਸ਼ ਵਰਗਿਆਂ, ਜੋ ਕਿ ਭਾਰੀ ਮਰਦਾਨੇ ਨੂੰ ਤੇਲ ਦੇ ਕੜਾਹੇ ਵਿੱਚ ਸੁੱਟੀ ਬੈਠਾ ਸੀ, ਤੇ ਸੱਜਣ ਠੱਗ ਜਿਹਿਆਂ ਨੂੰ ਕ੍ਰੋਧ ਚੰਡਾਲ ਤੋਂ ਹਟਾ ਕੇ ਖਿਮਾ ਬਖਸ਼ ਕੇ ਇਕਾਰਥ ਕੀਤਾ ਤੇ ਸਾਨੂੰ ਜੀਵਾਂ ਨੂੰ ਖਿਮਾ ਧਾਰਨ ਦਾ ਇਸ ਪ੍ਰਕਾਰ ਉਪਦੇਸ਼ ਦਿੱਤਾ। ਜਥਾ ਗੁਰਬਾਣੀ। ਸਤ ਸੰਤੋਖ ਰਹੋ ਮਨ ਭਾਈ, ਖਿਮਾ ਗਹੋ ਸਤਿਗੁਰ ਸਰਨਾਈ। ਆਤਮ ਚੀਨ੍ਹੇ ਪਰਾਤਮ ਚੀਨੋ, ਗੁਰ ਸੰਗਤ ਇਹੋ ਨਿਸਤਾਰਾ ਹੈ। ਖਿਮਾ ਗਹੀ ਬਹੁ ਬਰਤ ਸੀਲ ਸੰਤੋਖਨ, ਰੋਗ ਨ ਵਿਆਪੇ ਨਾ ਜਮ ਦੋਖਨ। ਗੁਰ ਮਿਲਿਆ ਹਮ ਕੋ ਸਰੀਰ ਸੁਧ ਪਾਈ, ਹਉਮੈ ਤ੍ਰਿਸ਼ਨਾ ਸਭ ਅਗਨ ਬੁਝਾਈ। ਬਿਨਸੇ ਕ੍ਰੋਧ ਖਿਮਾ ਗਹਿ ਲਈ, ਖਿਮਾ ਗਹੀ ਸਚ ਸਾਚਿਓ ਖਾਇਓ ਅੰਮ੍ਰਿਤ ਨਾਮ। ਖਰੀ ਕਿਰਪਾ ਠਾਕੁਰ ਭਈ ਆਨੰਦ ਸੁਖ ਬਿਸਰਾਮ। ਪੇਖ ਨਿਵਾਹੀ ਬਹੁਤ ਲਾਭ ਕਰ ਆਏ ਪਤਵੰਤ। ਖਰਾ ਦਿਲਾਸਾ ਗੁਰ ਦਿਆ ਆਏ ਮਿਲੇ ਭਗਵੰਤ। ਜੋ ਖਿਮਾ ਇੱਕ ਐਸਾ ਗੁਣ ਹੈ ਜੋ ਵਾਹਿਗੁਰੂ ਦੇ ਚਰਨਾਂ ਨਾਲ ਮਿਲਾ ਦਿੰਦਾ ਹੈ। ਸੋ ਜੀਵ ਨੂੰ ਚਾਹੀਏ ਜਿੱਥੇ ਤੱਕ ਵਾ ਲੱਗੇ ਇਹ ਸਦਾ ਹੀ ਖਿਮਾ ਗੁਣ ਨੂੰ ਦਿਲ ਵਿੱਚ ਵਸਾਵੇ। ਜੇਕਰ ਖਿਮਾ ਕੋਲ ਨਾ ਹੋਵੇ ਤਾਂ ਕ੍ਰੋਧ ਦਾ ਜ਼ੋਰ ਪੈ ਕੇ ਜੀਵ ਆਪਣੇ ਆਪ ਦਾ ਨਾਸ ਕਰ ਲੈਂਦਾ ਹੈ। ਸੋ ਖਿਮਾ ਦਾ ਧਾਰਨ ਕਰਨਾ ਸਭ ਲਈ ਜ਼ਰੂਰੀ ਹੈ। ਵਿੱਤ ਖਿਮਾ ਕਰਨ ਵਾਲਿਆਂ ਦਾ ਹੋਵਦਾ ਨਰਮ ਦਿਲ, ਕ੍ਰੋਧ ਆਦਿ ਗੁਣ ਕਦੀ ਨੇੜੇ ਵੀ ਨਾ ਆਵਦੇ। ਰਾਤ ਦਿਨੇ ਵਧਦੀ ਵਿਚਾਰ ਸੋਹਣੀ ਦਿਲ ਵਿੱਚ, ਭੈੜੇ ਖਿਆਲਾਂ ਵਾਲੇ ਕਦੀ ਰਸਤੇ ਨਾ ਜਾਵਦੇ। ਖਿਮਾ ਸੰਦੇ ਗੁਣ ਨਾਲ ਪਾਵਦੇ ਨੇ ਉੱਤਮ ਪਦ, ਪ੍ਰਭੂ ਪਰਮਾਤਮਾ ਦੇ ਚਰਨ ਸਮਾਵਦੇ। ਜਿਹੜੇ ਜੀਵ ਰੱਖਦੇ ਨਾ ਖਿਮਾ ਦਾ ਖਿਆਲ, ਜੱਗ ਭਗਤ ਦੇ ਬਾਤ ਜੱਗ ਆਵਦੇ ਨੇ ਜਾਵਦੇ ਨੇ, ਆਵਦੇ ਤੇ ਜਾਵਦੇ ਨੇ। ਨੋਟ: ਉੱਪਰ ਲਿਖੇ ਗੁਣ ਸਭ ਦੇਵੀ ਸੰਪਦਾ ਹਨ ਤੇ ਇਹਨਾਂ ਗੁਣਾਂ ਤੋਂ ਬਿਨਾਂ ਹੋਰ ਵੀ ਵਿਚਾਰਾਂ ਵਾਲੇ ਪੁਸਤਕ, ਅਰਥ ਸ਼ਾਸਤਰ ਆਦਿਕ ਸਭ ਵਿਵੇਕ ਦੀ ਸਹਾਇਤਾ ਕਰਨ ਵਾਲੇ ਲਿਖੇ ਹਨ, ਪਰੰਤੂ ਗੁਰਬਾਣੀ ਸਭ ਨਾਲੋਂ ਵੱਧ ਤੇ ਵਿਵੇਕ ਦੀ ਸਹਾਇਤਾ ਕਰਨ ਵਾਲੀ ਹੈ ਤੇ ਜਿਹੜੇ ਜੀਵ ਰਾਤ ਦਿਨੇ ਗੁਰਬਾਣੀ ਪੜ੍ਹਦੇ ਹਨ, ਉਹਨਾਂ ਨੂੰ ਇਹ ਗੁਣ ਪ੍ਰਾਪਤ ਹੁੰਦੇ ਹਨ। ਸੋ ਹਰ ਇੱਕ ਜੀਵ ਨੂੰ ਚਾਹੀਦਾ ਹੈ ਕਿ ਗੁਰਬਾਣੀ ਦੀ ਵਿਚਾਰ ਕਰਕੇ ਆਪਣੇ ਦਿਲ ਵਿੱਚ ਸਦਾ ਹੀ ਦੇਵੀ ਸੰਪਦਾ ਦੇ ਗੁਣਾਂ ਨੂੰ ਧਾਰਨ ਕਰੇ। ਅੱਗੇ ਸਵਾਰੀ ਸੰਪਦਾ ਦੇ ਗੁਣਾਂ ਦਾ ਵੇਰਵਾ ਲਿਖਿਆ ਜਾਂਦਾ ਹੈ।